ਅੱਜ ਅਸੀਂ ਬਣਾਵਾਂਗੇ ਦੁੱਧ ਵਾਲੀ ਬ੍ਰੈਡ ਦੀ ਮਿੱਠੀ ਰੈਸਪੀ। ਤੁਸੀਂ ਇਸ ਨੂੰ ਸ਼ੂਗਰ ਫ੍ਰੀ ਵੀ ਬਣਾ ਸਕਦੇ ਹੋ ਤੇ ਮਿੱਠੀ ਚੀਨੀ ਨਾਲ ਵੀ ਬਣਾ ਸਕਦੇ ਹੋ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬੱਚੇ ਤੇ ਵੱਡੇ ਦੋਨੇ ਖਾ ਸਕਦੇ ਨੇ। ਬੱਚਿਆਂ ਨੂੰ ਤੁਸੀਂ ਨਾਸ਼ਤੇ ਵਿੱਚ ਵੀ ਦੇ ਸਕਦੇ ਹੋ ਜਾਂ ਟਿਫਨ ਵਿੱਚ ਵੀ ਦੇ ਸਕਦੇ ਹੋ ਜਾਂ ਸ਼ਾਮ ਦੀ ਛੋਟੀ ਜਿਹੀ ਭੁੱਖ ਲਈ ਵੀ ਬੱਚਿਆਂ ਨੂੰ ਫਟਾਫਟ ਬਣਾ ਕੇ ਦੇ ਸਕਦੇ ਹੋ। ਘਰ ਦੇ ਬੇਸਿਕ ਜਿਹੇ ਸਮਾਨ ਤੋਂ ਤੁਸੀਂ ਇਸ ਨੂੰ ਬਣਾ ਸਕਦੇ ਹੋ। ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ, ਬਹੁਤ ਹੀ ਟੇਸਟੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ। ਤੇ ਇਹ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਦੁੱਧ ਵਾਲੀ ਮਿੱਠੀ ਬ੍ਰੈਡ ਦੀ ਰੈਸਪੀ ਬਣਾਉਣੀ ਆਪਾਂ ਸ਼ੁਰੂ ਕਰਦੇ ਹਾਂ। ਔਰ ਇਹਦੇ ਲਈ ਮੈਂ ਦੋ ਪੀਸ ਲਏ ਨੇ ਬ੍ਰੈਡ ਦੇ। ਮੈਂ ਬਰਾਊਨ ਬ੍ਰੈਡ ਯੂਜ਼ ਕਰ ਰਹੀ ਹਾਂ, ਤੁਸੀਂ ਕੋਈ ਵਾਲੀ ਵਾਈਟ ਬ੍ਰੈਡ ਵੀ ਯੂਜ਼ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਬਰਾਊਨ ਬ੍ਰੈਡ ਹੈ, ਤੁਸੀਂ ਇਹਦੇ ਸਲਾਈਸਿਸ ਵੀ ਸਾਈਡਾਂ ਤੋਂ ਉਤਾਰ ਸਕਦੇ ਹੋ, ਪਰ ਮੈਂ ਇਹਦੀ ਸਾਈਡਾਂ ਨਹੀਂ ਉਤਾਰ ਰਹੀ। ਮੈਂ ਇਹਨਾਂ ਦੇ ਨਾਲ ਹੀ ਜੋ ਦੁੱਧ ਵਾਲੀ ਬ੍ਰੈਡ ਹੈ ਨਾ ਬਣਾ ਰਹੀ ਹਾਂ, ਉਹਦੇ ਨਾਲ ਬਿਲਕੁਲ ਪਰਫੈਕਟ ਸਹੀ ਤਰ੍ਹਾਂ ਬਣੇਗੀ, ਸਾਈਡਾਂ ਨਹੀਂ ਉਤਾਰਾਂਗੇ। ਤੇ ਇਹਦੇ ਲਈ ਆਪਾਂ ਪਹਿਲਾਂ ਜਿਹੜਾ ਦੁੱਧ ਹੈ ਨਾ ਉਹਨੂੰ ਘੋਲ ਲੈਂਦੇ ਆ। 1 ਕੱਪ ਭਰ ਕੇ ਮੈਂ ਦੁੱਧ ਲਿਆ ਹੈ। ਤੇ ਆਪਾਂ ਦੁੱਧ ਨੂੰ ਕਿਸੇ ਵੀ ਬਰਤਨ ਦੇ ਵਿੱਚ ਪਾ ਲੈਣਾ, ਡੂੰਘੇ ਵਾਲੇ ਬਾਉਲ ਦੇ ਵਿੱਚ ਪਾ ਲੈਣਾ ਹੈ ਜਾਂ ਡੂੰਘੀ ਪਲੇਟ ਦੇ ਵਿੱਚ ਪਾ ਲੈਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਦੁੱਧ ਹੈ ਨਾ, ਇਹਦੇ ਵਿੱਚ ਅਸੀਂ ਥੋੜਾ ਜਿਹਾ ਹੋਰ ਰਿਚ ਬਣਾਉਣ ਦੇ ਲਈ ਮੈਂ ਇਹਦੇ ਵਿੱਚ 2 ਚਮਚ ਭਰ ਕੇ ਨਾ ਜੋ ਤਾਜ਼ਾ ਘਰ ਦੀ ਮਲਾਈ ਦੁੱਧ ਤੋਂ ਉਤਰਦੀ ਹੈ, ਉਹ ਵਾਲੀ ਮਲਾਈ ਆਪਾਂ ਇਹਦੇ ਵਿੱਚ 2 ਵੱਡੇ ਚਮਚ ਭਰ ਕੇ ਮੈਂ ਪਾਵਾਂਗੀ। ਤੁਸੀਂ ਕਰੀਮ ਵੀ ਪਾ ਸਕਦੇ ਹੋ, ਪਰ ਈਜ਼ੀਲੀ ਜੋ ਘਰ ਵਾਲੀ ਮਲਾਈ ਹੈ ਨਾ, ਘਰ ਵਿੱਚੋਂ ਹੀ ਈਜ਼ੀਲੀ ਮਿਲ ਜਾਂਦੀ ਹੈ। ਤੇ ਮੈਂ ਇਹਦੇ ਵਿੱਚ ਜੋ ਮਲਾਈ ਹੈ ਉਹ ਯੂਜ਼ ਕਰ ਰਹੀ ਹਾਂ। ਤੁਸੀਂ ਮਲਾਈ ਨੂੰ ਸਕਿਪ ਵੀ ਕਰ ਸਕਦੇ ਹੋ, ਕੱਲੇ ਜੋ ਦੁੱਧ ਹੈ ਉਹਦੇ ਨਾਲ ਵੀ ਦੁੱਧ ਵਾਲੀ ਬ੍ਰੈਡ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਚੀਨੀ ਯੂਜ਼ ਕਰਾਂਗੇ। ਅਗਰ ਤੁਸੀਂ ਸ਼ੂਗਰ ਫ੍ਰੀ ਵੀ ਇਹਨੂੰ ਬਣਾ ਕੇ ਸਕਦੇ ਹੋ, ਜੋ ਸ਼ੂਗਰ ਦੇ ਪੇਸ਼ੈਂਟ ਨੇ ਉਹ ਵੀ ਦੁੱਧ ਵਾਲੀ ਮਿੱਠੀ ਬ੍ਰੈਡ ਬਣਾ ਕੇ ਖਾ ਸਕਦੇ ਨੇ। ਇਸ ਤਰ੍ਹਾਂ ਸ਼ੂਗਰ ਫ੍ਰੀ ਦਾ ਪਾਊਡਰ ਹੈ ਉਹ ਵੀ ਤੁਸੀਂ ਪਾ ਕੇ ਸ਼ੂਗਰ ਫ੍ਰੀ ਵੀ ਦੁੱਧ ਵਾਲੀ ਬ੍ਰੈਡ ਬਣਾ ਸਕਦੇ ਹੋ, ਜਾਂ ਸਟੀਵੀਆ ਸ਼ੂਗਰ ਫ੍ਰੀ ਹੈ ਉਹ ਵੀ ਪਾ ਕੇ ਬਣਾ ਸਕਦੇ ਹੋ, ਜਾਂ ਟੈਬਲੇਟ ਵੀ ਪਾ ਕੇ ਬਣਾ ਸਕਦੇ ਹੋ ਜੋ ਸ਼ੂਗਰ ਫ੍ਰੀ ਦੀ ਹੁੰਦੀ ਹੈ। ਪਰ ਮੈਂ ਇਹਦੇ ਵਿੱਚ ਚੀਨੀ ਯੂਜ਼ ਕਰ ਰਹੀ ਹਾਂ ਕਿਉਂਕਿ ਮੈਂ ਬੱਚਿਆਂ ਲਈ ਬਣਾ ਰਹੀ ਹਾਂ। ਤੇ ਮੈਂ ਇਹਦੇ ਵਿੱਚ ਖੰਡ ਪਾ ਕੇ ਜੋ ਚੀਨੀ ਹੈ 2 ਵੱਡੇ ਚਮਚ ਭਰ ਕੇ ਮੈਂ ਇਹਦੇ ਵਿੱਚ ਚੀਨੀ ਦੇ ਪਾ ਲਏ ਨੇ। ਤੇ ਉਸ ਤੋਂ ਬਾਅਦ ਥੋੜੇ ਜਿਹੇ ਮੈਂ 1/4, ਬਿਲਕੁਲ ਥੋੜੀ ਜਿਹੀ ਛੋਟਾ ਚਮਚ 1/4 ਇਹਦੇ ਵਿੱਚ ਕੁੱਟੀ ਹੋਈ ਛੋਟੀ ਇਲਾਇਚੀ ਯੂਜ਼ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ। ਜੋ ਇਹਦੇ ਵਿੱਚ ਇਲਾਇਚੀ ਪਾਈ ਹੈ, ਚੀਨੀ ਇਹਦੇ ਵਿੱਚ ਚੰਗੀ ਤਰ੍ਹਾਂ ਡਿਜ਼ੋਲਵ ਹੋ ਜਾਣੀ ਚਾਹੀਦੀ ਹੈ। ਤੇ ਆਪਾਂ ਜੋ ਇਹਦੇ ਵਿੱਚ ਖੰਡ ਪਾਈ ਹੈ ਨਾ, ਉਹਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਆਪਾਂ ਹਿਲਾਉਣਾ ਹੈ ਇਹਨੂੰ ਚੰਗੀ ਤਰ੍ਹਾਂ, ਜਿੰਨੀ ਦੇਰ ਤੱਕ ਜੋ ਇਹਦੇ ਵਿੱਚ ਆਪਾਂ ਖੰਡ ਪਾਈ ਹੈ ਉਹ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੀ ਹੈ।
ਤੇ ਨਾਲ ਹੀ ਜੋ ਇਹਦੇ ਵਿੱਚ ਮਲਾਈ ਪਾਈ ਹੈ ਨਾ, ਉਹ ਵੀ ਚੰਗੀ ਤਰ੍ਹਾਂ ਦੁੱਧ ਦੇ ਨਾਲ ਮਿਕਸ ਹੋ ਜਾਏਗੀ। ਤੇ ਸਾਡੀ ਜੋ ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਵਿੱਚ ਜੋ ਚੀਨੀ ਪਾਈ ਹੈ ਨਾ, ਉਹ ਚੰਗੀ ਤਰ੍ਹਾਂ ਡਿਜ਼ੋਲਵ ਹੋ ਗਈ ਹੈ। ਤੁਸੀਂ ਇਹਦੀ ਚੀਨੀ ਦੀ ਜਗ੍ਹਾ ਸ਼ੱਕਰ ਵੀ ਯੂਜ਼ ਕਰ ਸਕਦੇ ਹੋ। ਸ਼ੱਕਰ ਨਾਲ ਵੀ ਦੁੱਧ ਵਾਲੀ ਬ੍ਰੈਡ ਬਣਾ ਸਕਦੇ ਹੋ, ਹੈਲਦੀ ਹੋਰ ਬਣਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਪੈਨ ਲਿਆ, ਉਹਨੂੰ ਥੋੜਾ ਜਿਹਾ ਗਰਮ ਕਰਕੇ ਮੈਂ ਉਹਦੇ ਉੱਤੇ ਥੋੜਾ ਜਿਹਾ ਦੇਸੀ ਘੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੀ ਸਪਰੈਡ ਕਰ ਲਵਾਂਗੀ। ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ ਜਾਂ ਕੋਈ ਵਾਲਾ ਵੀ ਘੀ। ਮੈਂ ਦੇਸੀ ਘੀ ਪਾ ਰਹੀ ਹਾਂ ਇਹਦੇ ਵਿੱਚ ਥੋੜਾ ਜਿਹਾ ਪਾ ਕੇ ਉਹਨੂੰ ਗਰੀਸ ਕਰ ਲਿਆ ਤਵੇ ਨੂੰ। ਉਸ ਤੋਂ ਬਾਅਦ ਜਿਹੜੀ ਸਾਡੀ ਬ੍ਰੈਡ ਹੈ ਨਾ, ਉਹਨੂੰ ਆਪਾਂ ਇਹਦੇ ਵਿੱਚ ਲਾਸਟ ਤੇ ਪਹਿਲਾਂ ਤਵੇ ਨੂੰ ਗਰਮ ਕਰ ਲੈਣਾ ਹੈ, ਫਿਰ ਆਪਾਂ ਜੋ ਬ੍ਰੈਡ ਹੈ ਉਹਦੇ ਵਿੱਚ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਦੋਨੇ ਸਾਈਡਾਂ ਤੋਂ ਡਿਪ ਕਰ ਲੈਣੀ ਹੈ ਤੇ ਦੋਨੇ ਪੀਸਾਂ ਨੂੰ ਆਪਾਂ ਤਵੇ ਦੇ ਉੱਪਰ, ਫਰਾਈਂਗ ਪੈਨ ਦੇ ਉੱਪਰ ਪਾ ਦੇਣਾ ਹੈ। ਪਹਿਲਾਂ ਥੋੜਾ ਜਿਹਾ ਤੁਸੀਂ ਇਹਨੂੰ ਹਲਕਾ ਜਿਹਾ ਚੋਪੜ ਲੈਣਾ ਹੈ, ਗਰੀਸ ਕਰ ਲੈਣਾ ਹੈ ਤੇਲ ਜਾਂ ਘੀ ਦੇ ਨਾਲ, ਜੋ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਆਪਾਂ ਇਹਨੂੰ ਫਿਰ ਸਾਈਡਾਂ ਨੇ ਉਹਨਾਂ ਨੂੰ ਚੇਂਜ ਕਰ ਦੇਣਾ ਉਹਨਾਂ ਸਾਈਡਾਂ ਤੋਂ, ਤਾਂ ਜੋ ਦੋਨੇ ਸਾਈਡ ਤੋਂ ਪ੍ਰੋਪਰ ਚੰਗੀ ਤਰ੍ਹਾਂ ਸਾਡੀ ਜੋ ਬ੍ਰੈਡ ਹੈ ਨਾ ਬਣ ਜਾਏ। ਤੇ ਥੋੜੀ ਜਿਹੀ ਹਲਕਾ ਜਿਹਾ ਲਾਈਟ ਕਲਰ ਆਉਣ ਤੱਕ ਆਪਾਂ ਇਹਨੂੰ ਸ਼ੈਲੋ ਫਰਾਈ ਕਰਨਾ, ਹਲਕਾ ਜਿਹਾ ਬਿਲਕੁਲ ਥੋੜੇ ਜਿਹੇ ਘੀ ਦੇ ਨਾਲ ਆਪਾਂ ਇਹਨੂੰ ਸ਼ੈਲੋ ਫਰਾਈ ਕਰਨਾ ਹੈ। ਇਸ ਤਰ੍ਹਾਂ ਨਾਲ ਜੋ ਬ੍ਰੈਡ ਹੈ ਨਾ, ਬਹੁਤ ਹੀ ਟੇਸਟੀ ਬਣਦੀ ਹੈ ਔਰ ਗਿੱਲੀ ਗਿੱਲੀ ਵੀ ਨਹੀਂ ਬਣੇਗੀ। ਆਪਾਂ ਜੋ ਥੋੜਾ ਇਹਦੀ ਹੀਟ ਹੈ ਨਾ, ਉਹਨੂੰ ਹਲਕੀ ਜਿਹੀ ਹੁਣ ਘਟਾ ਦੇਵਾਂਗੇ, ਤਾਂ ਜੋ ਬ੍ਰੈਡ ਹੈ ਨਾ ਬਿਲਕੁਲ ਚਿਪਚਿਪੀ ਨਾ ਬਣੇ ਔਰ ਚੰਗੀ ਤਰ੍ਹਾਂ ਬਰਾਊਨ ਹੋ ਜਾਏ। ਹਲਕੀ ਜਿਹੀ ਬਰਾਊਨ ਹੋ ਗਈ ਹੈ, ਇੱਕ ਬ੍ਰੈਡ ਸਾਡੀ ਪ੍ਰੋਪਰ ਬਣ ਗਈ ਹੈ। ਦੂਸਰੀ ਸਾਈਡ ਥੋੜੀ ਕੱਚੀ ਲੱਗ ਰਹੀ ਹੈ ਤੇ ਉਹਦੀ ਵੀ ਆਪਾਂ ਸਾਈਡ ਬਦਲ ਕੇ ਉਹਨੂੰ ਵੀ ਥੋੜਾ ਜਿਹਾ ਸ਼ੈਲੋ ਫਰਾਈ ਕਰ ਲਵਾਂਗੇ। ਤੇ ਸਾਡੀ ਜੋ ਤੁਸੀਂ ਦੇਖ ਸਕਦੇ ਹੋ ਮਿੱਠੀ ਬ੍ਰੈਡ ਬਣੀ ਹੈ ਨਾ, ਇਨਸਟੈਂਟ ਵਾਲੀ ਦੁੱਧ ਵਾਲੀ ਮਿੱਠੀ ਬ੍ਰੈਡ ਬਣ ਕੇ ਰੈਡੀ ਹੋ ਗਈ ਹੈ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਸ ਨੂੰ ਨਾਸ਼ਤੇ ਵਿੱਚ ਵੀ ਬਣਾ ਸਕਦੇ ਹੋ ਜਾਂ ਬੱਚਿਆਂ ਨੂੰ ਕਿਸੇ ਟਾਈਮ ਸ਼ਾਮ ਦੇ ਟਾਈਮ ਵੀ ਨਾਸ਼ਤੇ ਵਿੱਚ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਰੈਸਪੀ ਹੈ, ਕਿਉਂਕਿ ਆਪਾਂ ਘਰ ਦੇ ਸਮਾਨ ਤੋਂ ਬਹੁਤ ਈਜ਼ੀਲੀ ਇਹਨੂੰ ਘਰ ਵਿੱਚ ਹੀ ਬਣਾਇਆ ਹੈ ਤੇ ਬਹੁਤ ਹੀ ਫਟਾਫਟ ਬਣ ਕੇ ਇਹ ਵਾਲੀ ਰੈਸਪੀ ਤਿਆਰ ਹੋ ਜਾਂਦੀ ਹੈ। ਅਗਰ ਤੁਸੀਂ ਬੱਚਿਆਂ ਲਈ ਬਣਾਉਣਾ ਚਾਹੁੰਦੇ ਹੋ ਤੇ ਫਟਾਫਟ ਬਣ ਜਾਏਗੀ। ਤੇ ਆਪਾਂ ਥੋੜੇ ਜਿਹੇ ਡਰਾਈ ਫਰੂਟਸ ਦੇ ਨਾਲ ਇਹਨੂੰ ਗਾਰਨਿਸ਼ ਕਰਾਂਗੇ। ਤੇ ਇਹ ਆਪਸ਼ਨਲ ਹੈ, ਤੁਸੀਂ ਇਸ ਤੋਂ ਬਿਨਾ, ਡਰਾਈ ਫਰੂਟਸ ਤੋਂ ਬਿਨਾ ਵੀ ਬੱਚਿਆਂ ਨੂੰ ਇਹ ਨਾਸ਼ਤਾ ਬਣਾ ਕੇ ਦੇ ਸਕਦੇ ਹੋ। ਤੇ ਸਾਡੀ ਇਨਸਟੈਂਟ ਵਾਲੀ ਦੁੱਧ ਵਾਲੀ ਮਿੱਠੀ ਬ੍ਰੈਡ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਮੈਨੂੰ ਜ਼ਰੂਰ ਤੋਂ ਕਮੈਂਟ ਕਰਕੇ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ ਤੇ ਆਪਣੇ ਫਰੈਂਡਸ ਦੇ ਨਾਲ ਇਹਨੂੰ ਸ਼ੇਅਰ ਕਰ ਲੈਣਾ ਅਗਰ ਤੁਹਾਨੂੰ ਪਸੰਦ ਆਈ ਹੈ। ਤੇ ਮੇਰੀ ਹੋਰ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ, ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੀ ਹੋਰ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤੇ ਮੇਰੀ ਵੀਡੀਓਜ਼ ਦੇਖਣ ਲਈ ਤੇ ਮੈਨੂੰ ਸਪੋਰਟ ਕਰਨ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਸਪੋਰਟ ਕਰਦੇ ਰਹਿਣਾ।